ਪੁਲਿਸ ਵਾਲੇ ਲੱਗੇ ਪਏ ਨੇ, ਤੁਹਾਨੂੰ ਪੁਲਿਸ ਵਾਲੇ ਵੀ ਦਿਖਾਵਾਂਗੇ। ਤੇ ਅੱਜ ਫੈਸਲਾ ਹੋ ਜਾਊਗਾ। ਅੱਜ ਸਾਰਾ ਦਿਨ ਮੈਂ ਕਹਿਣਾ ਇਹੀ ਕੰਮ ਚੱਲਣਾਗਾ। ਅੱਜ ਵੀਡੀਓ ਵੀਡੀਓ ਆਪਾਂ ਸਵੇਰੀ ਬਣਾ ਲਾਂਗੇ ਜਿਹੜੀ ਬਣਾਉਣੀ ਹੈਗੀ, ਤੇ ਬਾਅਦ ਚੋਂ ਵੀਡੀਓ ਆਪਾਂ ਵੀਡੀਓ ਨਹੀਂ ਬਣਾਉਂਦੇ ਹੈਗੇ ਅੱਜ। ਤੇ ਅੱਜ ਆਪਾਂ ਨਾਲ ਜਾ ਕੇ ਸਹਿਯੋਗ ਕਰਕੇ ਬੋਰੀਆਂ ਮੰਗਾਈਆਂ ਨੇ ਆਪਣੇ ਪਿੰਡੋਂ, ਸੌ ਕੁ ਬੋਰੀ ਅਥਰੂ ਗੈਸ ਉਹਦੇ ਨਾਲ ਦੱਬ ਲਿਆ ਕਰਾਂਗੇ। ਤੇ ਬਾਕੀ ਹੋਰ ਸਾਧਨ ਸਾਧਨ ਆਉਣਗੇ, ਜਿਵੇਂ ਜੇਸੀਬੀ ਵਗੈਰਾ ਹੋਰ ਉਹ ਆਉਣਗੀਆਂ। ਤੇ ਬਈ ਟਰੈਕਟਰਾਂ ਦਾ ਵੀ ਕੱਲ੍ਹ ਤਾਂ ਬਹੁਤ ਨੁਕਸਾਨ ਹੋਇਆਗਾ, ਤੇ ਪੁਲਿਸ ਨੇ ਵੀ ਕੁੱਟੇ ਨੇਗੇ ਬੰਦੇ, ਪਰ ਕਿਸਾਨਾਂ ਨੇ ਵੀ ਪੁਲਿਸ ਬਹੁਤ ਕੁੱਟੀ ਹੈਗੀ। ਇਹ ਵੀ ਨਹੀਂ ਹੈਗਾ ਵੀ ਉਹਨਾਂ ਦੇ ਵੀ ਨਹੀਂ ਪਈਆਂ ਹੈਗੀਆਂ। ਤੇ ਬਈ ਆਪਣੇ ਵਾਲੇ ਜਿਹੜੇ ਮਹਿਲਾ ਚੌਂਕ ਤੋਂ ਤੁਰੀਆਂ ਸੀ ਟਰਾਲੀਆਂ, ਉਹ ਤਾਂ ਪਹੁੰਚੀ ਨਹੀਂ ਹੈਗੀਆਂ ਹਜੇ। ਉਹਦਾ ਇਦੋਂ ਪਹਿਲਾਂ ਹੀ ਮਤਲਬ ਕਿ ਹੋ ਗਿਆ ਸੀਗਾ ਹੈ, ਤੇ ਉਹਦਾ ਉਦੋਂ ਪਹਿਲਾਂ ਹੀ ਆਫਾ ਪੈ ਗਿਆ ਸੀਗਾ। ਕੱਲ ਤਾਂ ਉਰੇ ਸੀਗੇ, ਇੱਥੇ ਸੀਗੇ ਕੱਲ। ਹਾਂ, ਇਹ ਇੱਥੇ ਸੀਗੇ, ਅਸੀਂ ਇੱਥੇ ਹੋ ਉੱਥੇ ਬੈਠੇ ਸੀਗੇ, ਉਹ ਟਾਲੀ ਤੇ ਬੈਠੇ ਸੀਗੇ, ਉੱਥੋਂ ਟਾਲੀ ਤੇ ਬੈਠੇ ਸੀਗੇ ਅਸੀਂ। ਤੇ ਤੁਹਾਨੂੰ ਦਿਖਾਉਣੇ ਆਗੇ ਵੀ ਬਾਈ ਇੱਥੇ ਦੀ ਗੱਲ ਤਾਂ ਕੱਲ ਆ ਜਗ੍ਹਾ ਤੇ ਸੀਗੇ, ਤੇ ਆਪਾਂ ਵੀਡੀਓ ਲਈ ਸੀਗੀ ਉਹ ਟਾਲੀ ਤੋਂ, ਉੱਥੇ ਬੈਠੇ ਸੀ ਅਸੀਂ, ਉਹ ਉੱਤੇ ਤਾਂ ਹੋਰ ਉੱਥੇ ਬੈਠੇ ਸੀ, ਉਹ ਤਾਂ ਮਗਰ ਲੈ ਗਏ ਸੀ, ਉੱਥੇ ਤੱਕ ਲੈ ਗਏ ਸੀ। ਤਾਂ ਦੋ ਹੀ ਜਣੇ ਰਹਿ ਗਏ ਉਰੇ, ਮੈਂ ਤੇ ਬੰਬ ਰਹਿ ਗਏ, ਉਹ ਸਾਡੇ ਰੋੜੇ ਮਾਰਨ ਲੱਗ ਗਏ। ਦਿਖਾਉਣਾ ਬਾਈ ਕੀ ਕੁਛ ਲਾਇਆ ਹੋਇਆ, ਕਿੱਲ ਪੱਤੀਆਂ ਬਹੁਤ ਕੁਛ ਲਾਇਆ ਹੋਇਆ ਹੈਗਾ।
ਪੱਟਤੀਆਂ ਕਿੱਲ ਬੱਤੀ, ਕਿੱਲ ਬੱਤੀ ਪੱਟਤੀ।
ਪੱਟਤੀਆਂ ਕਿੱਲ ਪੱਤੀਆਂ ਪੱਟਤੀਆਂ।
ਹੈਲੋ,
ਤੇ ਆਹ ਖੜੀ ਆ ਫੌਜ, ਦੇਖ ਲਓ।
ਹਾਂ ਜੀ।
ਤੇ ਉਹਨੂੰ ਦਿਖਾਉਣੇ ਆ ਬਾਈ ਸਵੇਰੇ ਸਵੇਰੇ ਦਾ ਨਜ਼ਾਰਾ। ਟਰੈਕਟਰ ਇੱਕ ਡੈਮੇਜ ਹੋਇਆ, ਨੁਕਸਾਨ ਹੋਇਆ ਟਰੈਕਟਰ ਦਾ ਵੀ। ਤੇ ਅੱਜ ਇਹ ਠੰਡੇ ਲੱਗਦੇ ਨੇ ਥੋੜੇ ਜਿਹੇ, ਕੱਲ ਨੂੰ ਤਾਂ ਠੰਡੇ ਨੇ ਇਹ ਅੱਜ, ਹਨਾ? ਕੱਲ ਨੂੰ ਤਾਂ ਠੰਡੇ ਨੇ ਬਾਈ। ਕੱਲ ਤਾਂ ਇਹ ਬਹੁਤ ਪੁੱਛੋ ਨਾ ਬਾਈ, ਬਹੁਤ ਗੈਸਾਂ ਗੂਸਾਂ ਜਾਂ ਬਹੁਤ ਬਣਾਈਆਂ। ਤੁਹਾਨੂੰ ਮੈਂ ਦਿਖਾਉਣਾ ਉਰੇ ਪਏ ਹੋਣੇ ਖੌਂਚੇ ਜੇ। ਤੇ ਆਹ ਦੇਖੋ ਡਾਂਗਾਂ ਟੁੱਟੀਆਂ ਪਈਆਂ, ਡਾਂਗਾਂ ਡੂੰਗਾਂ ਬਾਈ ਬਹੁਤ ਕੁਛ ਉਹ ਕਰਤਾ। ਆਹ ਦੇਖ ਲਓ ਬਾਈ ਟਰੈਕਟਰ ਦਾ ਨੁਕਸਾਨ, ਇਹ ਆ ਹਵਾ ਹਵਾ ਕੱਢਤੀ ਟਰੈਕਟਰ ਦੀ। ਆਹ ਦੇਖ ਲਓ, ਆਹ ਦੇਖ ਲਓ,
ਖੜੇ ਕਰ ਲੈ, ਉਹੀ ਬਾਤ ਪਈ ਨੇ।
ਆਹ ਦੇਖ ਲਓ ਬਾਈ, ਇਹ ਆਹ ਟਰੈਕਟਰ ਦਾ ਨੁਕਸਾਨ ਹੋਇਆਗਾ। ਇਹ ਟਰੈਕਟਰ ਅੱਗੇ ਆ ਗਿਆ ਸੀ, ਤੁਸੀਂ ਵੀਡੀਓ 'ਚ ਦੇਖਿਆ ਸੀ ਕੱਲ, ਹਨਾ? ਤੇ ਬਈ ਹਵਾ ਹਵਾ ਕੱਢਤੀ, ਦੇਖ ਲਓ ਹਨਾ ਕਿਵੇਂ ਧੱਕਾ ਕਰੀ ਹੈਗੀ ਸਰਕਾਰ, ਹਨਾ? ਕਿਸਾਨ ਉੱਥੇ ਲੜਨ ਥੋੜੀ ਜਾ ਰਹੇ ਨੇ, ਉੱਥੇ ਤਾਂ ਇੱਕ ਬੈਠਣ ਜਾ ਰਹੇ ਨੇ ਬਈ। ਆ ਦੇਖ ਲਓ ਕਿੰਨਾ ਨੁਕਸਾਨ ਆ, ਹਨਾ? ਇਹ ਇਹ ਜਿਹੜੀ ਇਹ ਜਿਹੜੇ ਟਰੈਕਟਰ ਨੇ ਖੇਤੀ ਕਰਨ ਵਾਸਤੇ ਨੇਗੇ, ਨਾ ਕਿ ਲੜਨ ਵਾਸਤੇ ਨੇ। ਜਿਹੜੇ ਇਹਨਾਂ ਲਵੇ ਸੰਦ ਨੇ ਉਹ ਲੜਨ ਵਾਸਤੇ ਨੇ, ਇਹ ਖੇਤੀ ਕਰਨ ਵਾਲੇ ਸੰਦ ਨੇ, ਇਹ ਫਸਲ ਉਗਾਉਣ ਵਾਲੇ ਸੰਦ ਨੇ। ਕਿਵੇਂ ਬਾਈ ਬੇਕਦਰੀ ਕਰੀ ਹੋਈ ਆ, ਦੇਖ ਲਓ, ਹਵਾ ਕੱਢਤੀ ਇਹਨਾਂ ਦੀ। ਖੜਾ ਕੇ ਰੱਖ ਲੈਂਦੇ, ਡੈਮੇਜ ਥੋੜੀ ਕਰਦੇ ਹੁੰਦੇ, ਖਰਾਬ ਹੋ ਜਾਂਦੇ ਆ ਟਾਇਰ। ਦੇਖ ਲਓ, ਸਰਕਾਰ ਕਹਿੰਦੀ ਹੈ ਫਿਰ ਐਂ ਕਰਦੇ ਨੇ ਬਈ ਜਿਹੜੇ ਗੋਲੇ ਮਾਰਦੇ ਨੇ ਨਾ, ਦੇਖੋ ਆਹ ਗੋਲੇ ਨੇ ਬਈ ਉਹ, ਇਹਨਾਂ 'ਚ ਗੈਸ ਭਰੀ ਹੁੰਦੀ ਹੈਗੀ, ਇਹਨਾਂ 'ਚ ਗੈਸ ਭਰੀ ਹੁੰਦੀ ਹੈਗੀ। ਇਹ ਗੋਲੇ ਜਦੋਂ ਆ ਕੇ ਵੱਜਦੇ ਨੇ, ਅੱਖਾਂ ਉੱਖਾਂ ਬਾਹਲਾ ਕੁਝ ਨੁਕਸਾਨ ਬਹੁਤ ਕਰਦੇ ਨੇ ਬਈ, ਜਲਣ ਹੀ ਨਹੀਂ ਜਾਂਦੀ ਹੈਗੀ। ਆ ਦੇਖ ਲਓ, ਆਹ ਦੇਖ ਲਓ ਬਈ ਟਰੈਕਟਰ ਟਰਾਲੀ ਸੀ ਦੇ ਮਗਰ ਹਵਾ ਕੱਢਤੀ। ਕੋਈ ਗੱਲ ਆ ਇਹ ਕੋਈ ਯਾਰ ਬੰਦੇ ਵਾਲੀ ਗੱਲ ਆ ਕੋਈ ਇਹ?
ਤੁਸੀਂ ਸਿੱਧੇ ਮੱਥੇ ਆ ਜਾਓ, ਜਾਂ ਤਾਂ ਗੈਸਾਂ ਦਾ ਸਹਾਰਾ ਨਾ ਲਓ, ਫਿਰ ਆ ਜਾਓ, ਪਤਾ ਲੱਗ ਜੂਗਾ। ਬੁਰਾ ਹਾਲ ਆ ਵੀ ਹਲ ਟਰੈਕਟਰ ਦਾ ਜਮਾ ਹੀ ਬੁਰਾ ਹਾਲ ਕਰਤਾ। ਤੁਹਾਨੂੰ ਮੈਂ ਕਿੱਲ ਪੱਤੀਆਂ ਦਿਖਾਉਣਾ ਕਿੰਨੀਆਂ ਲੱਗੀਆਂ ਹੋਈਆਂ ਨੇ ਉੱਥੇ ਕਿੱਲ ਪੱਤੀਆਂ। ਖਨੌਰੀ ਬਾਰਡਰ ਤੇ ਖੜਿਆ ਹੁਣ ਆਪਾਂ, ਖਨੌਰੀ ਬਾਰਡਰ ਆ ਬਈ ਇਹ। ਕਿੱਲ ਪੱਤੀਆਂ ਦਿਖਾਉਣਾ, ਸਵੇਰੇ ਸਵੇਰੇ ਦਾ ਸਮਾਂ ਹੈਗਾ। ਕੱਲ ਤਾਂ ਬਈ ਉਰੇ ਤੱਕ ਤਾਂ ਆਉਣ ਨਹੀਂ ਦਿੱਤੇ ਸੀ ਅਸੀਂ, ਇੱਥੇ ਤੱਕ ਆ ਦੇਖ ਲਓ।
ਸਾਰੀ ਸਾਈਡ ਮੁੜਦੇ ਸੀਗੇ। ਬਾਬਾ ਰਹਿ ਗਿਆ ਪਿੱਛੇ ਆ, ਟਾਇਰ ਤੋੜੂਗਾ।
ਆ ਕਰਤੇ ਬਈ ਸਾਫ, ਕੱਲ ਤਾਂ ਉਰੇ ਆਉਣ ਨਹੀਂ ਦਿੰਦੇ ਸੀਗੇ ਤੇ ਅੱਜ
ਸਾਰੇ ਮੋੜ ਦੇ ਬਾਈ, ਕੋਈ ਨਾ ਛੱਡੀ।
ਆ ਲੈ ਬਈ, ਆ ਕਰਤਾ ਇੱਦਾਂ।
ਇੱਕ ਇੱਕ ਕੱਲਾ ਕੱਲਾ ਮੋੜ ਦੇ। ਮਾੜਾ ਜਿਹਾ ਆ ਚਾਰ ਕ ਆ ਚਾਰ ਕ ਰਹਿ ਗਏ, ਬੰਦ ਕਰ ਦਈਏ ਨਾ।
ਉਹ ਚਲੋ ਮੰਨ ਜਾਓ, ਮੰਨ ਜਾਓ, ਕੋਈ ਨਹੀਂ, ਆਪਾਂ ਹੀ ਮੰਨ ਜਾਂਗੇ ਬਾਈ। ਇਹਨਾਂ ਨੇ ਵਿਚਾਰਿਆਂ ਨੇ ਮੰਨ ਹੀ ਲਈ ਚਲ, ਇਹਨਾਂ ਦੀ ਵੀ ਡਿਊਟੀ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ।
ਚਲੋ ਬਥੇਰੇ।
ਹਜੇ ਵੀ ਬਈ ਪੁਲਿਸ ਵਾਲੇ ਰੋਕੀ ਜਾਂਦੇ ਨੇਗੇ। ਆਹ ਦੇਖ ਲਓ, ਆਪਣੇ ਕਿਸਾਨ ਪਹੁੰਚੇ ਹੋਏ ਨੇ ਕਿੰਨੇ, ਮਤਲਬ ਕੀ ਬੈਰੀਕੇਡਿੰਗ ਕਰੀ ਹੋਈ ਹੈਗੀ ਆ, ਦੇਖ ਲਓ ਬਈ, ਹੈਨਾ। ਤੇ ਆਹ ਦੇਖ ਲਓ, ਆਹ ਗੰਨਾਂ ਨੇ ਉਹ ਬਈ, ਆਹ ਉਹਦੇ ਵਾਲੀਆਂ ਗੰਨਾਂ ਨੇ ਆਪਣੀਆਂ, ਅਥਰੂ ਗੈਸ ਵਾਲੀਆਂ ਗੰਨਾਂ ਨੇ ਆਹ। ਆਹ ਅਥਰੂ ਗੈਸ ਇਹ ਇਹਨਾਂ ਨਾਲ ਵੱਜਦੀਆਂ ਨੇ। ਬੈਰੀਕੇਡ ਦੇਖ ਲਓ ਬਈ, ਇਹ ਅੱਜ ਪੱਟੇ ਜਾਣਗੇ। ਲਾਸਟ ਦਰਸ਼ਨ ਪਾ ਲਓ ਇਹਨਾਂ ਦੇ, ਅੱਜ ਪੱਟੇ ਜਾਣਗੇ ਇਹ, ਠੀਕ ਆ, ਅੱਜ ਪੱਟੇ ਜਾਣਗੇ, ਲਾਸਟ ਪਾ ਲਓ ਦਰਸ਼ਨ। ਇਹ ਤੁਹਾਨੂੰ ਵੀਡੀਓ ਲੇਟ ਮਿਲੂਗੀ ਕਿਉਂਕਿ ਬਈ ਨੈਟ ਨਹੀਂ ਚੱਲ ਰਿਹਾ ਹੈਗਾ, ਤੇ ਅੱਜ ਇਹ ਪੱਟੇ ਜਾਣਗੇ।